ਸਤਿ ਸ੍ਰੀ ਅਕਾਲ ਦੋਸਤੋ, Bal dairy farm YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵੀਰ ਜੀ ਲੈ ਕੇ ਆਏ ਸ਼ਹਿਰ ਬਟਾਲਾ ਤੋਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ। ਅੱਜ ਦੇ ਵੀਡੀਓ ਦੇ ਵਿੱਚ ਦੋ ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਦੋ ਤੇ ਵੀਰ ਜੀ ਬਿਲਕੁਲ ਤਾਜ਼ੀਆਂ, ਇੱਕ ਤੇ ਆ ਹੁਣੇ ਸੂਈ ਆ ਕੋਈ 3 ਕੁ ਘੰਟੇ ਦੇ ਲਾਗੇ ਬੰਨੇ, ਚੰਗੇ ਦੁੱਧ ਵਾਲੀ ਗਾਂ ਆ ਜੀ। ਇਹਦੇ ਬਾਰੇ A to Z information ਦਿਆਂਗੇ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਦੋ ਨਗ ਨੇ ਵੀਰ ਜੀ ਸੇਲ ਲਈ ਸੂਏ, ਇੱਕ ਆ ਜਾਣੀ ਆ ਗੱਭਣ, ਭੋਲੇ ਭਾਅ ਵਾਲੀ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇਸ ਬਾਰੇ ਜਾਣਕਾਰੀ ਦੇ ਦਿੰਦੇ ਹਾਂ ਵੀਰ ਜੀ। ਆਹ ਦੇਖ ਸਕਦੇ, ਦੂਜਾ ਸੂਆ ਜੇ, ਮੂੰਹੋਂ ਛੇ ਦੰਦ ਜੇ। ਇਹ ਰਾਤ ਦੀ ਸੂਈ ਜੇ, ਵੱਛਾ ਇਹਦੇ ਮਗਰ ਜੇ। ਥਣ ਦੀ ਕੁਆਲਿਟੀ ਦੇਖ ਸਕਦੇ ਇਹਦੀ। ਆਹ ਦੇਖ ਸਕਦੇ, ਚੌਵੇਂ ਥਣ ਇੱਕੋ ਜਿਹੇ ਨੇ, ਐ ਕੰਨੀਆਂ ਤੇ ਲੱਗੇ, ਥਣ ਮੋਟਾ। ਖਾਸ ਗੱਲ ਹੈ ਜੀ, ਠੰਡੀ ਸੀਲ ਆ ਗਾਂ ਵਿਚਾਰੀ। ਆਹ ਦੇਖ ਸਕਦੇ, ਠੰਡੀ ਧੀਰੀ ਆ। ਥਣ ਦੀ ਕੁਆਲਿਟੀ ਬਹੁਤ ਸਪੈਸ਼ਲ ਹੈ ਜੀ। ਆਹ ਦੇਖ ਸਕਦੇ, ਆਹ ਦੇਖ ਸਕਦੇ। ਰਾਤ ਦੀ ਸੂਈ ਹੈ ਜੀ, ਬੋਲਾ ਹੀ ਇਹਦੇ ਕੋਲ ਹੋਊਗਾ ਕੋਈ 7-8 ਕਿਲੋ ਦੇ ਲਾਗੇ ਬੰਨੇ, ਅਜੇ ਸਾਫ਼ ਨਹੀਂ ਹੋਈ। ਆਹ ਦੇਖ ਸਕਦੇ ਥਣ ਦੀ ਕੁਆਲਿਟੀ, ਚਾਰੇ ਥਣ ਇੱਕੋ ਜਿਹੇ ਵਿੱਥੀਆਂ ਦੇ ਲੱਗੇ ਨੇ। ਮਗਰ ਇਹਦੇ ਵੱਛਾ ਆ ਗਿਆ ਜੀ, ਸਿੰਗ ਝੁੰਗਾ ਜੀ, ਛੋਟਾ ਛੋਟਾ ਸਿੰਗ ਇਹਦਾ ਹੈਗਾ ਜੀ। ਕੱਦ ਵਧੀਆ ਸਾਫ਼ ਸੁਥਰਾ ਜਿੱਡਾ ਕੁ ਹੈਗਾ। ਬਾਕੀ ਮੇਨ ਗੱਲ ਆ, ਸੀਲ ਠੰਡੀ ਹੈ ਜੀ। ਬਿਲਕੁਲ ਫਰੈਸ਼ ਸੂਈ ਹੈ ਜੀ, ਤਾਜ਼ੀ ਆ। ਨਾੜੂ ਦੇਖ ਸਕਦੇ ਨਾਲ ਬੱਚੇ ਦਾ। ਬਾਕੀ ਠੰਡੀ ਧੀਰੀ ਆ। ਕੀਮਤ ਇਹਦੀ ਜਾਇਜ਼ ਜੀ ਹੈ ਜੀ, ਮੁੱਲ ਭਾਵੇਂ ਦਾ 40-45 ਕਰੀ ਜਾਈਏ, ਮੁੱਲ ਇਹਦਾ 35,000 ਜੇ, 33,000 ਦੀ ਮਿਲ ਜੇਗੀ ਤੁਹਾਨੂੰ ਦੋਸਤੋ। ਬਾਕੀ ਫੋਨ ਲਾ ਲਿਓ, ਥੋੜ੍ਹਾ ਬਹੁਤਾ ਵਾਧਾ ਘਾਟਾ ਹੋ ਜਾਏਗਾ ਜੀ। ਆਹ ਦੇਖ ਸਕਦੇ, ਥਣ ਦੀ ਕੁਆਲਿਟੀ ਚੈੱਕ ਕਰੋ ਇਹਦੀ, ਸਪੈਸ਼ਲ ਹੀ ਥਣ ਇਹਦਾ ਲੱਗਾ ਕਰਮਾਂ ਵਾਲੀ ਨੂੰ। ਆਹ ਦੇ ਦੂਜੇ ਨੰਬਰ ਤੇ ਆ ਗਈ ਜੇ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਦੋਸਤੋ। ਸੂਆ ਦੂਜਾ ਜੇ ਇਹਦਾ ਵੀ, ਇਹ ਮਨੇਰ ਦੀ ਸੂਈ ਜੇ, 6 ਵਜੇ ਦੇ ਲਾਗੇ ਬੰਨੇ ਦੀ। ਤੇ ਥਣ ਦੀ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਦੋਸਤੋ, ਬਹੁਤ ਸਪੈਸ਼ਲ ਹੈ ਥਣ ਇਹਦਾ ਵੀ। ਕੱਦ ਕਾਠ ਇਹਦਾ ਵੱਡਾ ਜੇ, ਆਹ ਚੈੱਕ ਕਰ ਸਕਦੇ। ਹਾਈਟ ਫੁੱਲ ਆ, ਫੁੱਲ ਹਾਈਟ ਦੀ ਆ, ਦੇਖ ਸਕਦੇ। ਥਣ ਦੀ ਕੁਆਲਿਟੀ ਇਸ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ। ਬਾਕੀ ਮੇਨ ਗੱਲ ਹੈ ਵੀਰ ਜੀ, ਤੇ ਮਗਰ ਵੱਛੀ ਬਹੁਤ ਚੰਗੀ ਆ ਗਈ, ਦੇਖ ਸਕਦੇ ਜੀ। ਅਜੇ 5-4 ਘੰਟਿਆਂ ਦੀ ਵੱਛੀ ਆ ਤੇ ਕੱਦ ਇਹਦਾ ਹੁਣ ਤੋਂ ਦੇਖ ਸਕਦੇ, ਚੰਗੇ ਖੁੱਲ੍ਹੇ ਸਰੀਰ ਦੀ ਵੱਛੀ ਹੈ ਜੀ। ਆਹ ਦੇਖੋ, ਫੇਸ ਕੁਆਲਿਟੀ ਚੈੱਕ ਕਰੋ ਜੀ। ਗਾਂ ਦਾ ਥਣ ਲੇਵਾ ਦੇਖ ਸਕਦੇ, ਚਾਰੇ ਥਣ ਦੇਖੋ ਇਹਦੇ ਐ ਇੱਕੋ ਜਿਹੇ ਲੱਗੇ। ਠੰਡੀ ਧੀਰੀ ਇਹ ਵੀ ਆ ਦੋਸਤੋ, ਚਵਾ ਚੂ ਇੱਕ ਨੰਬਰ ਆ। ਆਹ ਦੇਖ ਸਕਦੇ ਫੇਸ ਕੁਆਲਿਟੀ ਗਾਂ ਦੀ। ਆਹ ਦੇ ਕੱਦ ਕਾਠ ਫੁੱਲ ਆ ਜੀ।
ਆਹ ਦੇਖ ਸਕਦੇ, ਲੇਵੇ ਦੀ ਕੁਆਲਿਟੀ ਚੈੱਕ ਕਰੋ ਇਹਦੀ। ਆਹ ਲੇਵਾ ਚੈੱਕ ਕਰ ਸਕਦੇ ਦੋਸਤੋ ਇਹਦਾ, ਕਰਮਾਂ ਵਾਲੀ ਦਾ। ਆਹ ਲਓ। ਬਾਕੀ ਦੂਰ ਤੋਂ ਵੀ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਆਹ ਦੇਖੋ। ਇਹਦਾ ਦੋਸਤੋ ਰੇਟ ਫੋਨ ਤੇ ਕਰਾਂਗੇ, ਦੁੱਧ ਚੰਗਾ ਚਵਾ ਜੂਗੀ। ਸਵੇਰ ਦੀ ਸੂਈ ਆ, ਮਗਰ ਇਹਦੇ ਵੱਛੀ ਆ ਗਈ, ਬਹੁਤ ਚੰਗੀ ਵੱਛੀ ਆ ਜੀ। ਇਹਦਾ ਰੇਟ ਵੀਰ ਜੀ ਛੋਟਾ ਜਿਹਾ ਫੋਨ ਤੇ ਕਰਦੇ, ਸਾਰਾ ਵੀਡੀਓ ਦੇ ਵਿੱਚ ਹੀ ਕਰਾ ਦਿੱਤਾ ਰੇਟ ਇਹਦਾ। ਥਣ ਦੀ ਕੁਆਲਿਟੀ ਇਹਦੀ ਬਹੁਤ ਸੋਹਣੀ, ਚਾਰੇ ਥਣ ਦੇਖੋ ਇੱਕੋ ਜਿਹੇ ਲੱਗੇ ਆ ਕੰਨੀਆਂ ਤੇ। ਦੋਸਤੋ, ਇਹੋ ਹੀ ਦੋ ਨਗ ਨੇ ਤੁਹਾਨੂੰ ਦਿਖਾਉਣ ਵਾਲੇ, ਇੱਕ ਥੋੜ੍ਹੀ ਜਿਹੀ ਕੱਚੀ ਆ, ਅਗਲੀ ਵੀਡੀਓ 'ਚ ਤੁਹਾਨੂੰ ਦਿਖਾ ਦਾਂਗੇ। ਇਹ ਦੋ ਨਗ, ਇਹ ਦੋਵਾਂ ਬਾਰੇ ਜਾਣਕਾਰੀ ਸਾਰੀ ਤੁਹਾਨੂੰ ਦੇ ਦਿੱਤੀ ਹੈ। ਬਾਕੀ ਜੇ ਕੋਈ ਰਹਿ ਗਈ ਹੋਵੇ ਤਾਂ ਨੰਬਰ ਵਿੱਚ ਵੀਰ ਜੀ ਬੋਲ ਦਿੰਦੇ, ਉਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਜੀ। ਬਾਕੀ ਵਾਧਾ ਘਾਟਾ ਵੀਰ ਜੀ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਇਹਦਾ ਕੀਤੇ। ਬਾਕੀ ਥੋੜ੍ਹਾ ਬਹੁਤਾ ਜੋ ਵੀ ਜੈਨੂਅਨ ਹੋਏਗਾ ਕਰਾਂਗੇ ਜ਼ਰੂਰ। ਤੇ ਐਡਰੈਸ ਮੈਂ ਬੋਲ ਦੇਣਾ ਜੀ, ਸ਼ਹਿਰ ਜੀ ਬਟਾਲਾ, ਤਹਿਸੀਲ ਵੀ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ। ਮੋਬਾਈਲ ਨੰਬਰ ਬੋਲ ਦਿੰਦੇ 836010098, 836010098। ਇਸੇ ਨੰਬਰ ਤੇ WhatsApp ਚੱਲਦਾ ਜੀ। ਕੋਈ ਵੀ ਜਾਣਕਾਰੀ ਲੈਣੀ ਹੋਵੇ ਇਸ ਨੰਬਰ ਤੇ ਵੀਰ ਜੀ ਸੰਪਰਕ ਕਰਕੇ ਲੈ ਸਕਦੇ ਜੀ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।